ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬੇਅੰਤ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ JTN news ਤੇ ਇਸ ਵਕਤ ਅਸੀਂ ਪਿੰਡ ugrhana ਦੀ ਧਰਮਸ਼ਾਲਾ ਦੇ ਵਿੱਚ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਇੱਕ ਅਸੀਂ ਨੇ ਕੱਲ ਵੀਡੀਓ ਪਾਈ ਸੀਗੀ ਕਿ ਜਿਹੜੀਆਂ ਰੂੜੀਆਂ ਚਕਵਾਈਆਂ ਜਾ ਰਹੀਆਂ ਨੇ, ਇਹ ਉਹੀ ਲੋਕ ਨੇ ਜਿਨ੍ਹਾਂ ਦੀਆਂ ਰੂੜੀਆਂ ਉੱਥੋਂ ਚਕਵਾਈਆਂ ਗਈਆਂ ਨੇ। ਤੇ ਪੂਰਾ ਮਸਲਾ ਕੀ ਆ ਤੇ ਉੱਥੇ ਕੀ ਬਣਨ ਜਾ ਰਿਹਾ ਤੇ ਕਿਉਂ ਰੂੜੀਆਂ ਚਕਵਾਈਆਂ ਜਾ ਰਹੀਆਂ ਨੇ ਤੇ ਕਿਉਂ ਇਤਰਾਜ਼ ਆ। ਤੇ ਕਈਆਂ ਲੋਕਾਂ ਨੂੰ ਅਸੀਂ ਗੱਲਬਾਤ ਕੀਤੀ ਆ, ਇਤਰਾਜ਼ ਵੀ ਨਹੀਂ ਵੀ ਇਹ ਪੂਰਾ ਮਸਲਾ ਕੀ ਆ, ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਖਾਲਸਾ ਜੀ, ਦੱਸੋਗੇ ਜੀ ਇਹ?
ਹਾਂਜੀ।
ਆਹ ਮਾਈਕ ਲੈ ਲਓ ਜੀ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਹ ਆਂਗਣਵਾੜੀ ਦਾ ਬਹਾਨਾ ਲਾ ਕੇ ਤੇ ਉੱਥੇ ਮਤਲਬ ਫੁੱਟਬਾਲ ਦਾ ਬਹਾਨਾ ਲਾ ਕੇ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਜੇ ਭਾਈ ਇਹ ਬਣਾਉਣਾ ਵੀ ਆ ਤਾਂ ਸਾਡੇ ਚਾਰੇ ਮੈਂਬਰ ਆ ਕੇ ਸਾਡੇ ਵਿਹੜੇ ਨਾਲ ਮਤਲਬ ਗੱਲਬਾਤ ਕਰਨ, ਸਾਡੇ ਵਿਹੜੇ ਨਾਲ ਆ ਕੇ ਦੱਸਣ ਵੀ ਭਾਈ ਅਸੀਂ ਆਹ ਕੁਛ ਇੱਥੇ ਬਣਵਾ ਰਹੇ ਹਾਂ ਜਾਂ ਅਸੀਂ ਮਤਲਬ ਕਿਸਾਨਾਂ ਤੋਂ ਮਜ਼ਦੂਰ ਦੂਆਂ ਤੋਂ ਵੀ ਛਡਾ ਰਹੇ ਹਾਂ। ਜਿੰਨੀ ਸਾਰੀ ਪਿੰਡ ਦੀ ਸਿਆਮਲਾਟ ਹੈ ਜਾਂ ਪੰਚਾਇਤੀ ਹੈ, ਜਾਂ ਤਾਂ ਕਿਸੇ ਕੋਲੇ ਇੱਕ ਵਿਸਵਾ ਬਣਾ ਰਹੇ। ਸਾਡੇ ਕੋਲੇ ਤਾਂ 200 ਸਾਲ ਹੋ ਗਿਆ ਉਹਨੂੰ, ਮਤਲਬ ਇਹਨਾਂ ਨੂੰ ਮਜ਼੍ਹਬੀ ਰਮਦਾਸੀਆਂ ਨੂੰ, ਸਾਡੇ ਬਜ਼ੁਰਗਾਂ ਤੋਂ ਲਾ ਕੇ ਸਰਪੰਚੀ ਤੋਂ ਪਹਿਲਾਂ ਤੋਂ ਹੀ ਉਹ ਸਾਡੇ ਲਵੇ ਜਗ੍ਹਾ ਹੈਗੀ ਹੈਗੀ ਹੈ। ਮਤਲਬ ਜੇ ਹੁਣ ਅਸੀਂ ਉਰੇ ਪੈਰਾਂ ਦਾ ਜਿਹੜਾ ਕੂੜਾ ਆਉਂਦਾ ਹੈ, ਉਹ ਕਿੱਥੇ ਲਿਜਾਵਾਂਗੇ ਅਸੀਂ? ਕੋਠਿਆਂ ਤੇ ਚੜਾਵਾਂਗੇ ਜਾਂ ਅਸੀਂ ਮਤਲਬ ਉੱਥੇ ਫਿਰ ਆਪਦੇ ਬਾਰਾਂ ਚਲਾਵਾਂਗੇ? ਉਹ ਕਿੱਥੇ ਲਿਜਾਵਾਂਗੇ? ਲੋਕ ਕਿੱਥੇ ਜਾਣਗੇ? ਸਾਨੂੰ ਇਹ ਜਵਾਬ ਦੇਵੇ ਪੰਚਾਇਤ, ਸਾਡੇ ਮੈਂਬਰ ਜਵਾਬ ਦੇਣ ਆ ਕੇ ਇੱਥੇ ਆ ਲੋਕਾਂ ਦੇ ਵਿੱਚ ਆਉਣ। ਇਹ ਲੋਕਾਂ 'ਚ ਕਿਉਂ ਨਹੀਂ ਆਉਂਦੇ? ਲੋਕਾਂ ਨੇ ਵੋਟਾਂ ਨਹੀਂ ਪਾਈਆਂ?
ਅਸੀਂ ਸਰਪੰਚ ਨਾਲ ਗੱਲ ਕੀਤੀ ਸੀ ਜੀ, ਉਹ ਕਹਿੰਦੇ ਵੀ ਅਸੀਂ ਤੁਹਾਨੂੰ ਜਗ੍ਹਾ ਦੇਵਾਂਗੇ ਇਹਦੇ ਬਦਲੇ। ਗੱਲ ਇਹ ਸੱਚ ਹੈ ਇਹ?
ਕੋਈ ਸੱਚ ਨਹੀਂ। ਪਹਿਲਾਂ ਸਾਨੂੰ ਜਗ੍ਹਾ ਦੇਣ, ਇਹ ਉਰੇ ਆਉਣ ਦੀ ਲੋੜ ਵੀ ਨਹੀਂ ਇਹਨਾਂ ਨੂੰ, ਤਾਂ ਅਸੀਂ ਆਪ ਸਾਫ਼ ਕਰਾ ਦਾਂਗੇ। ਦੇਵੇ ਤੇ ਕਿੱਥੇ ਦਿੰਦਾ ਹੈ? ਪਹਿਲਾਂ ਸਾਨੂੰ ਦੱਸੇ ਤਾਂ ਸਹੀ ਪੰਚਾਇਤ ਵੀ ਇਹਦੇ ਵੱਟੇ ਤੁਹਾਨੂੰ ਆਹ ਦਿੰਨੇ ਅਸੀਂ। ਪਹਿਲੀ ਤਾਂ ਹੁਣ ਆ ਕੇ ਉਹਦੇ ਬਾਹਰ ਚ ਪਈ ਆ, ਉੱਥੇ ਬਣਾ ਲਏ ਆਂਗਣਵਾੜੀ।
ਪਿੰਡ ਦੇ ਵਿੱਚ ਹੋਰ ਵੀ ਨਜਾਇਜ਼ ਕਬਜ਼ੇ
ਬੜੇ ਪਏ ਨੇ।
ਸਰਪੰਚ ਨੇ ਆਪ ਕਰਵਾਇਆ ਜੀ, ਇੱਥੇ ਲਵੇ ਖੜ ਕੇ ਆਪ ਕੰਧਾਂ ਕਢਾਈਆਂ ਨੇ, ਉਦੋਂ ਕਿੱਧਰ ਗਿਆ ਸੀ? ਸਰਪੰਚ ਨੇ ਆਪ ਕੰਧਾਂ ਕਢਾਈਆਂ ਨੇ ਉੱਥੇ ਮਹਿਰਿਆਂ ਦੀਆਂ।
ਠੀਕ ਹੈ ਜੀ।
ਉਦੋਂ ਕੋਈ ਕਾਨੂੰਨ ਹੋਰ ਸੀਗਾ ਵੀ ਸਾਤੋਂ ਛਡਾਉਣੀ, ਉਹਨਾਂ ਨੂੰ ਬਗਲਾਉਣੀ। ਜਾਂ ਜੋਗਿੰਦਰ ਪ੍ਰਧਾਨ ਉਹ ਸਾਡੀ ਕਿਉਂ ਨਹੀਂ ਮਦਦ ਕਰਦਾ ਜਦੋਂ ਉਹ ਲੋਕਾਂ ਦੀ ਮਦਦ ਕਰਦਾ ਬਾਹਰੇ ਜਾ ਕੇ?
ਠੀਕ ਆ। ਅਸੀਂ ਮਹਾ ਪਹਿਲਾਂ ਅਸੀਂ ਪੁੱਛਿਆਗਾ, ਕਈ ਘਰਾਂ ਨੂੰ ਵਿੱਚ ਇਤਰਾਜ਼ ਨਹੀਂ ਹੈਗਾ, ਕੀ ਗੱਲ ਹੈ ਫਿਰ ਇਹ?
ਉਹ ਅਸੀਂ ਦੱਸ ਦਿੰਨੇ ਆ ਵੀ ਕੀ ਇਤਰਾਜ਼ ਨਹੀਂ ਹੈਗਾ। ਉਹ ਕਿਉਂ ਨਹੀਂ ਇਤਰਾਜ਼? ਉਹਨਾਂ ਦੇ ਸਾਹਮਣੇ ਕੋਠੀਆਂ ਨੇ। ਜੇ ਹੁਣ ਇੱਕ ਬੰਦੇ ਨੇ ਕੋਠੀ ਪਾ ਲਈ, ਜਿਹੜੇ ਗਰੀਬ ਬੰਦੇ ਨੇ ਉਹ ਕਿੱਧਰ ਜਾਣਗੇ ਵੀ ਸਾਨੂੰ ਮੁਸ਼ਕ ਆਉਂਦੀ ਹੈ? ਜੇ ਮੁਸ਼ਕ ਆਉਂਦੀ ਹੈ ਕਿਸੇ ਸ਼ਹਿਰ 'ਚ ਵਗ ਜਾਓ ਭਾਈ, ਪਿੰਡਾਂ ਦਾ ਤਾਂ ਫਿਰ ਇਹ ਹੁਣ ਇਹ ਲੋਕਾਂ ਕੋਲੇ ਡੰਗਰ ਪਸ਼ੂ ਰੱਖੇ ਹੋਏ ਨੇ, ਇਹ ਮਤਲਬ ਕਿੱਧਰ ਵਗ ਜਾਣ ਉੱਜੜ ਕੇ?
ਠੀਕ ਹੈ ਜੀ।
ਇਹ ਕਿੱਧਰ ਜਾਣਾ ਹੈ ਤਾਂ ਦੱਸਣ। ਅਸੀਂ ਕਹਿੰਦੇ ਵੀ ਪਹਿਲਾਂ ਕਲੀਅਰ ਕਰ ਦੇਣ ਵੀ ਆਹ ਥਾਂ ਭਾਈ ਤੁਹਾਡਾ ਆਹ ਪਿਆ ਇੱਥੇ, ਇਹਨੇ ਇੱਥੇ ਅਸੀਂ ਆਹ ਕੁਝ ਬਣਾਉਣਾ ਹੈ।
ਫਿਰ ਅੱਜ ਤੁਸੀਂ ਇਕੱਠ ਰੱਖਿਆਗਾ ਵਿਹੜੇ ਦਾ, ਫਿਰ ਅੱਗੇ ਦੀ ਰਣਨੀਤੀ ਕੀ ਤੈਅ ਕਰਦੇ ਹੋ?
ਅੱਗੇ ਦੀ ਰਣਨੀਤੀ ਦੇਖਦੇ ਹਾਂ ਅਸੀਂ ਕੀ ਬਣਦਾ ਆ। ਬੁੜੀਆਂ ਬੈਠੀਆਂ ਨੇ, ਪੁੱਛ ਲੈ ਕਿੱਥੇ ਜਾਣਗੀਆਂ।
ਠੀਕ ਹੈ ਜੀ।
ਉਦੋਂ ਦਾ ਕੱਲ ਦਾ ਤੱਥ ਬੜੱਥੇ ਹੋਇਆ ਇਹ ਸਾਰਾ ਕੰਮ। ਉਰੇ ਸਾਡੇ ਮੈਂਬਰ ਆ ਕੇ ਮਤਲਬ ਸਾਡੇ ਦੋਏ ਵਿਹੜੇ ਦਾ ਇਕੱਠ ਕਰਦੇ।
ਨਹੀਂ, ਮੈਂਬਰ ਸਾਹਿਬ ਤਾਂ ਕਹਿੰਦੇ ਅਸੀਂ ਪਹਿਲਾਂ ਤਲਾਹ ਲਾਈਏ।
ਕਿਹਨੂੰ ਕਿਹਦਾ ਇਕੱਠ ਕਰਿਆ? ਬੋਲੋ ਵੀ ਦੱਸੋ ਕਿਹਨੂੰ ਤਲਾਹ ਲੱਗੀ ਹੋਈ ਹੈ?
ਅਨਾਉਂਸਮੈਂਟ।
ਬੋਲੋ ਤੁਸੀਂ। ਅਨਾਉਂਸਮੈਂਟਾਂ ਨੂੰ ਕੀ ਗੱਲ ਹੈ? ਉਹਨਾਂ ਤੋਂ ਜਦੋਂ ਘਰ ਘਰ ਜਦੋਂ ਵੋਟਾਂ ਪਏ ਗਏ ਨੇ, ਹੁਣ ਨਹੀਂ ਉਹ ਘਰ ਘਰ ਜਾ ਕੇ ਕਹਿ ਸਕਦੇ ਤੇ ਵੀ ਆਪਣਾ ਆਹ ਕੰਮ ਹੈ, ਉਰੇ ਇਕੱਠ ਕਰਦੇ।
ਚਾਰ ਵਾਰੀ ਬੁਲਾ ਲਏ ਮੈਂਬਰ।
ਅੱਜ ਉਰੇ ਚਾਰ ਵਾਰੀ ਬੁਲਾ ਰਹੇ, ਇੱਕ ਵੀ ਨਹੀਂ ਆ ਰਿਹਾ।
ਥੋੜੂ ਹੈਗਾ ਵੀ ਰੂੜੀਆਂ ਗਾਰੇ ਥੋਂ ਖੋ ਗਰੀਬਾਂ ਤੋਂ, ਕਿੱਥੇ ਜਾਣਗੇ ਗਰੀਬ? ਵੋਟਾਂ ਕਾਹਦੇ ਲਈ ਪਾਉਂਦਾ ਹੁੰਦਾ ਸਰਪੰਚ ਨੂੰ? ਵੀ ਗਰੀਬਾਂ ਦੀ ਮਦਦ ਕਰੂਗਾ।
ਨਹੀਂ, ਉਹ ਤਾਂ ਕਹਿ ਰਹੇ ਨੇ ਵੀ ਸਾਰੇ ਕਿਤੋਂ ਛਡਾਵਾਂਗੇ।
ਪਹਿਲਾਂ ਗਰੀਬਾਂ ਦਾ ਮਦਦ ਕਰੇ ਨਾ, ਪਹਿਲਾਂ ਗਰੀਬਾਂ ਨੂੰ ਵੰਡ ਕੇ ਦੇਵੇ, ਫਿਰ ਬਾਅਦ।
ਨਹੀਂ, ਉਹ ਤਾਂ ਕਹਿ ਰਹੇ ਨੇ ਸਾਰੇ ਕਿਤੋਂ ਛਡਾਵਾਂਗੇ।
ਸਾਰੇ ਕਿਤੋਂ ਉੱਥੋਂ ਉਰੋਂ ਛਡਾਉਣਗੇ, ਪਹਿਲਾਂ ਸਾਰੇ ਪਾਸੇ ਛਡਾਉਣ, ਅਸੀਂ ਛੱਡ ਦਾਂਗੇ।
ਨਹੀਂ, ਹੁਣ ਮਸਲਾ ਇਹ ਵੀ ਜੇ ਪਹਿਲਾਂ ਹੋਰ ਕਿਤੋਂ ਛਡਾਉਂਗੇ ਫਿਰ ਤਾਂ ਛੱਡ ਦੋਗੇ?
ਅੱਜ ਜਿੱਥੇ ਜਿੱਥੇ ਹੈਗਾ ਥਾਂ ਦਿੱਤੇ ਤਾਂ ਛੱਡਾਂਗੇ, ਐ ਨਹੀਂ ਛੱਡਦੇ ਸੀ ਵੀ ਐ ਛੱਡਾਂਗੇ, ਐ ਨਹੀਂ ਛੱਡਦੇ ਸੀ।
ਠੀਕ ਹੈ ਜੀ।
ਥਾਂ ਦਿੱਤੇ ਤਾਂ ਛੱਡਾਂਗੇ, ਵੰਡ ਕੇ ਦੇ ਦੇ।
ਦੇਖੋ ਮਾਤਾ ਜੀ, ਇਹ ਕਈ ਵਾਰੀ ਐ ਹੁੰਦਾ ਨਾ, ਹੁਣ ਪੰਚਾਇਤੀ ਜ਼ਮੀਨ ਹੋਰ ਵੀ ਬਹੁਤ ਲੋਕਾਂ ਨੇ ਰੋਕੀ ਹੈ, ਫਿਰ ਉਹ ਵੀ ਕਹਿਣਗੇ ਪਹਿਲਾਂ ਸਾਨੂੰ ਕਿਤੇ ਹੋਰ ਦਿਓ।
ਆ ਛਡਾਊਗੀ ਆਲੇ ਵੀ ਇਹ ਤਾਂ ਜਾਣਗੇ ਕਿੱਥੇ ਗਰੀਬ?
ਇਹ ਤਾਂ ਮਸਲਾ ਹੱਲ ਨਹੀਂ ਹੋਣਾ ਫਿਰ ਇਹ।
ਹੋਊਗਾ ਮਸਲਾ, ਗਰੀਬਾਂ ਦਾ ਹੱਲ ਕਰੇ। ਵੋਟਾਂ ਪਾਈਆਂ ਨੇ ਅਸੀਂ ਨੇ, ਕਿਹੜਾ ਕੋਈ ਉਹ ਕਰੇਗਾ? ਸਰਪੰਚ ਬਣਾਇਆ ਪਿੰਡ ਦੇ ਉਸ ਵਾਸਤੇ ਬਣਾਇਆ, ਮਦਦ ਵਾਸਤੇ ਕਰਾਇਆ, ਗਰੀਬਾਂ ਦੀ ਮਦਦ ਨੂੰ ਥੋੜੇ ਵੀ ਗਰੀਬਾਂ ਨੂੰ ਜਾੜੋ, ਇਹ ਨਹੀਂ ਗੱਲਾਂ ਹੁੰਦੀਆਂ।
ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਪਿੰਡ ugrhana ਤੋਂ ਤਸਵੀਰਾਂ, ਜਿੱਥੇ ਪੂਰਾ ਪਿੰਡ ਇਸ ਵਕਤ ਮੌਜੂਦ ਆ, ਇਕੱਠ ਕਰ ਕੀਤਾਗਾ ਸਾਰੇ ਵਿਹੜੇ ਨੇ ਤੇ ਇਹਨਾਂ ਦਾ ਮਸਲਾ ਇਹੀ ਹੈ, ਕਹਿੰਦੇ ਵੀ ਜਾਂ ਤਾਂ ਸਾਰੇ ਪਿੰਡ ਤੋਂ ਛਡਵਾਈ ਜਾਵੇ। ਤੇ ਹਾਂਜੀ, ਤੁਸੀਂ ਕਹਿਣਾ ਚਾਹੋਗੇ ਕੁਛ? ਲਓ ਜੀ।
ਅਸੀਂ ਤਾਂ ਗੱਲ ਇਹ ਕਰਦੇ ਵੀ ਜਿਹੜਾ ਉਹ ਬੁੜੀਆਂ ਨੂੰ ਸਿਖਾ ਸਿਖਾ ਕੇ ਕਹੀ ਜਾਂਦਾ ਵੀ ਉਹ ਗੈਲੇ ਪਾਸੇ ਦੇਊਂਗਾ ਤੁਹਾਨੂੰ, ਵੀ ਉਹ ਸਾਧ ਵਾਲੀ ਚ ਖੁਰਚ ਲਓ। ਸਾਧ ਦਾ ਕੀ ਪਤਾ, ਉਹ ਅਗਲੇ ਦੀ ਜ਼ਮੀਨ ਹੈ, ਕੀ ਪਤਾ ਕਦੋਂ ਕੀ ਬਣਾਉਣ ਲੱਗ ਜਾਣ ਉਹ।
ਇਹ ਵੀ ਸਹੀ ਹੈ ਜੀ।
ਕੱਲ ਨੂੰ ਉਹ ਸਾਡੇ ਤਾਂ ਉਹ ਹੈ ਨਹੀਂ ਨਾ ਪੰਚਾਇਤੀ ਨਾ ਹੋਰ ਹੈ। ਉਹ ਕਹਿੰਦਾ ਵੀ ਇੱਧਰ ਗੈਲ ਖੁਰਚ ਲਓ, ਗੈਲ ਦੇ ਦੂੰ, ਹਰੇਕ ਨੂੰ ਕਹਿੰਦਾ ਗੈਲ ਕਰ ਲਓ। ਉਹ ਤਾਂ ਜੱਦੀ ਜ਼ਮੀਨ ਹੈ ਡੇਰੇ ਦੀ, ਉਹਨੂੰ ਅਸੀਂ ਕਿਵੇਂ ਕਦੋਂ ਵੀ ਉਠਾ ਸਕਦੇ ਨੇ, ਸਾਨੂੰ ਕਦੋਂ ਵੀ ਰੂੜੀਆਂ ਚੱਕ ਕੇ ਪਰਾਂ ਕਰ ਸਕਦੇ ਨੇ। ਬਾਕੀ ਰਹੀ ਗੱਲ ਕਿਸਾਨ ਯੂਨੀਅਨ ਦੀ, ਸਾਡੇ ਜੋਗਿੰਦਰ ਪ੍ਰਧਾਨ ugrhana ਸੂਬਾ ਪ੍ਰਧਾਨ ਨੇ, ਹੋਰ ਪਿੰਡਾਂ 'ਚ ਜਾ ਕੇ ਸਾਰਾ ਉਹ ਕਰਦੇ ਨੇ, ਸਾਡੇ ਚ ਕਾਹਤੋਂ ਨੇ ਤਾਂ ਸਾਡਾ ਫੋਨ ਵੀ ਨਹੀਂ ਚੱਕ ਰਿਹਾ ਜਾਂ ਸਾਨੂੰ ਆ ਕੇ
ਗੱਲ ਕਰੀ ਨਹੀਂ ਜੀ ਤੁਸੀਂ ਨੇ?
ਚੱਕਦੇ ਨਹੀਂ ਫੋਨ, ਘਰੇ ਮਿਲਦਾ ਨਹੀਂ।
ਠੀਕ ਹੈ ਜੀ।
10 ਗੱਲਾਂ ਅਸੀਂ ਫੋਨ ਕਰ ਲਿਆ, ਹੁਣ ਨਹੀਂ ਚੱਕਿਆ। ਸਾਨੂੰ ਇਹ ਤਾਂ ਦੱਸੇ ਵੀ ਜਾਂ ਤਾਂ ਸਾਨੂੰ ਆ ਕੇ ਕਹੇ ਵੀ ਭਾਈ ਤੁਸੀਂ ਥਾਂ ਛੱਡੋ ਉਰੋਂ, ਪਿੰਡੋਂ ਜਾਓ ਤੁਸੀਂ, ਇਹ ਤਾਂ ਸਾਡਾ ਥਾਂ ਹੈ ਜ਼ਿਮੀਂਦਾਰਾਂ ਦਾ। ਫਿਰ ਉੱਥੇ ਨਾਰੇ ਮਾਰਦੇ ਨੇ ਮਜ਼ਦੂਰ ਕਿਸਾਨ ਜਿੰਦਾਬਾਦ, ਸਾਡਾ ਇੱਕ ਹੈ, ਸਾਡਾ ਫਲਾਣਾ। ਕਾਹਦਾ ਇੱਕ ਹੈ? ਸਾਨੂੰ ਗਰੀਬਾਂ ਨੂੰ ਤਾਂ ਪਿੰਡੋਂ ਚੋਂ ਕੱਢ ਰਹੇ ਨੇ ਉਹਦੇ ਚੋਂ।
ਇਹ ਕਿੰਨੇ ਕੁ ਘਰਾਂ ਦਾ ਮਸਲਾ ਜੀ ਇਹ?
ਇਹ ਸਾਡਾ 200 ਘਰ ਹੋਊ।
ਠੀਕ ਹੈ।
ਆ ਸਾਰੇ ਘਰ ਤੂੰ ਲਾ ਲਾ ਵੀ ਕਿੰਨੇ ਬੰਦੇ ਨੇ ਘਰਾਂ ਵਾਲੀ ਨੇ।
ਅਸੀਂ ਅੱਜ ਪੂਰਾ ਪਿੰਡ ਇੱਥੇ ਪਹੁੰਚਿਆ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਜਿਹੜਾ ਇਹ ਮਸਲਾ ਜੀ, ਸਾਡੇ ਲਗਭਗ ਜੇ ਅਸੀਂ ਆਪਦੇ ਆਪਦੇ ਸੋਚੀਏ, ਮੈਨੂੰ ਲੱਗਦਾ ਵੀ 70 ਘਰ ਹੋਣਗੇ ਇੱਥੇ। ਜੇ ਜਗ੍ਹਾ ਹੋਊਗੀ, ਹੋ ਸਕਦਾ ਵੀ 3 ਵਿੱਘੇ ਹੋਵੇ, ਇਦੋਂ ਘੱਟ ਹੀ ਹੋ ਸਕਦੀ ਹੈ ਸ਼ਾਇਦ। ਤੁਸੀਂ ਇਹਦੇ ਵਿੱਚ ਤੁਸੀਂ ਐਂ ਦੱਸੋ ਵੀ ਸਾਨੂੰ 66 60 ਘਰਾਂ ਨੂੰ ਕੀ ਦਿਓਗੇ, ਸਾਨੂੰ ਇਹ ਦੱਸੋ। ਇਹ ਉਰਾਂ ਤੋਂ ਤਾਂ ਇਹ ਰੋਕ ਲੈਣਗੇ ਪਾਰਕ ਬਣਾਏ, ਸਾਨੂੰ ਪਾਰਕ ਦਾ ਸਾਨੂੰ ਸਮਝ ਨਹੀਂ, ਸਾਨੂੰ ਕੀ ਲੋੜ ਹੈ ਪਾਰਕਾਂ ਦੀ। ਸਾਨੂੰ ਰੂੜੀਆਂ ਵਾਸਤੇ ਜਗ੍ਹਾ ਹੋਵੇ, ਜਿੰਨਾ ਉਹ ਥਾਂ ਹੈ ਪੰਚਾਇਤੀ, ਸਾਨੂੰ ਸਾਰਿਆਂ ਨੂੰ ਵੰਡ ਕੇ ਦਿੱਤਾ ਜਾਵੇ। ਜਿਹੜਾ ਇਹ ਆਪਣਾ ਭਵਨ ਬਣਾ ਰਿਹਾ ਕੋਈ ਇਹ ਨਾ ਆਂਗਣਵਾੜੀ, ਉਹਦੀ ਸਾਡੇ ਨੂੰ ਲੋੜ ਨਹੀਂ। ਸਾਡੇ ਐਂ ਦੱਸੋ ਵੀ ਸਾਡੇ ਬੱਚੇ ਇੱਕ ਅੰਨ ਖਾਣ ਵਾਸਤੇ ਹੀ ਬਣਾਉਣਗੇ ਉਹ ਪ੍ਰੋਗਰਾਮ, ਵੀ ਸਾਡੇ ਇਹਨਾਂ ਦੇ ਬੱਚੇ ਇੱਥੇ ਦਲੀਆ ਖਾਣ, ਘਰੇ ਜਾਣ, ਕੋਈ ਵਧੀਆ ਚੀਜ਼ ਬਣਾਉਣ।
ਸਰਪੰਚ ਤਾਂ ਕਹਿੰਦੇ ਵੀ ਅਸੀਂ 15 ਫੁੱਟ ਦੀ ਬੀਹੀ ਛੱਡ ਕੇ ਪਿੱਛੋਂ ਥਾਂ ਦਿੰਦੇ ਆ।
ਉਹ ਜਦੋਂ ਥਾਂ ਹੈ ਹੀ ਨਹੀਂ, ਜਿਹੜਾ ਉਹ ਜਿਹੜੀ ਜਗ੍ਹਾ ਹੈ ਉਹ ਸਾਧ ਦੀ ਜਗ੍ਹਾ ਵੱਜਦੀ ਹੈ। ਉਹ ਕੁਛ ਕੁ ਗੱਜੂ ਦਾ ਥਾਂ ਪਲਾਟ, ਉੱਥੇ ਮਾਲਕੀਆਂ ਨਾ ਉਹਨਾਂ ਦੀ, ਉੱਥੇ ਜਗ੍ਹਾ ਹੀ ਨਹੀਂ ਹੈਗੀ। ਕਹਿਣ ਦਾ ਭਾਵ ਵੀ ਇਹ ਜਿੰਨਾ ਥਾਂ ਹੈ ਪੰਚਾਇਤੀ, ਸਾਡੇ ਸਾਰੇ ਗਰੀਬਾਂ 'ਚ ਵੰਡ ਕੇ ਦਿੱਤਾ ਜਾਵੇ, ਸਾਨੂੰ ਰੂੜੀਆਂ ਨੂੰ ਦਿੱਤਾ ਜਾਵੇ, ਇੱਥੇ ਹੋਰ ਕੁਝ ਨਹੀਂ ਬਣਨਾ ਚਾਹੀਦਾ। ਬਸ ਬੇਨਤੀ ਹੈ ਜੀ।
ਇਹ ਪਿਆ ਹੈ। ਅੱਧੇ ਕਿੱਲੇ ਤੋਂ ਜ਼ਿਆਦੇ ਆ, ਉੱਥੇ ਕਿਉਂ ਨਹੀਂ ਬਣਦਾ? ਉੱਥੇ ਕੱਲੀ ਫੁੱਟਬਾਲ ਦਾ ਬਣਾਊਗਾ ਇਹ? ਸਾਡੇ ਗੁਰਦੁਆਰਾ ਸਾਹਿਬ ਮੂਹਰੇ ਪਿਆ, ਉੱਥੇ ਮੱਥਾ ਲਾ ਲੈ ਜਾ ਕੇ।
ਨਹੀਂ, ਅਸੀਂ ਸਰਪੰਚ ਨਾਲ ਗੱਲ ਕਰੀ ਜੀ, ਉਹ ਕਹਿੰਦਾ ਵੀ ਜਦੋਂ ਵੀ ਕੋਈ ਕਿਸੇ ਤਰ੍ਹਾਂ ਦੀ ਸਾਨੂੰ ਕੋਈ ਚੀਜ਼ ਅੱਗੇ ਪਿੱਛੋਂ ਮਿਲੂਗੀ, ਅਸੀਂ ਉਹ ਬਣਾਵਾਂਗੇ। ਜੇ ਕਹਿੰਦੇ ਸਾਨੂੰ ਕੋਈ ਪਾਰਕਿੰਗ ਉੱਥੇ ਆਉਂਦੀ ਹੈ ਗੁਰਦੁਆਰੇ ਲਵੇ, ਅਸੀਂ ਉਹ ਵੀ ਕਰਾਂਗੇ।
ਸਾਨੂੰ ਇਹ ਗੱਲ ਕਹਿੰਦਾ।
ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਜੇ ਵੀ ਫਿਰ ਤੁਸੀਂ ਛੱਡਣ ਨੂੰ ਤਿਆਰ ਹੋ ਜੇ ਕਿਤੋਂ ਹੋਰ ਛਡਾਉਂਦੇ ਨੇ?
ਜੇ ਸਾਰੀ ਛਡਾਉਂਦਾ ਪੰਚਾਇਤੀ, ਜਿੱਥੇ ਵੀ ਘਰ ਪਏ ਹੋਏ ਨੇ, ਸਾਰੀ ਛਡਾਵੇ।
ਠੀਕ ਹੈ ਜੀ।
ਇੱਕ ਪਾਸੇ ਖੜ ਕੇ ਕੰਧਾਂ ਕਢਾ ਕੇ ਆਉਂਦਾ ਹੈ। ਸਰਪੰਚ ਬਣਨ ਤੋਂ ਬਾਅਦ ਇੱਕ ਪਾਸੇ ਸਾਥੋਂ ਗਰੀਬਾਂ ਤੋਂ ਛਡਾਉਂਦਾ ਹੈ।
ਕੰਧਾਂ ਕਿੱਥੇ ਜੀ?
ਕੰਧਾਂ ਉਧਰ ਛੱਪੜੀ ਤੇ।
ਅੱਛਾ ਜੀ।
ਹਾਂ, ਲਵੇ ਖੜ ਕੇ ਕਢਾ ਕੇ ਆਇਆ।
ਇਹ ਛੱਡ ਛਡਈ ਵਾਲਾ ਮਸਲਾ ਤਾਂ ਜੀ ਤੁਸੀਂ ਛੱਡੋ, ਕਹਿਣ ਦਾ ਭਾਵ ਤਾਂ ਇਹ ਵੀ ਸਾਨੂੰ ਸਾਰੇ ਰੂੜੀਆਂ ਨੂੰ ਦਿੱਤਾ ਜਾਵੇ ਬਸ।
ਬਸ ਇੱਥੇ ਕੁਝ ਨਹੀਂ ਬਣਨਾ ਚਾਹੀਦਾ ਸਾਡੇ।
ਸਾਡਾ ਥਾਂ ਹੈ, ਸਾਨੂੰ ਰੂੜੀਆਂ ਨੂੰ ਹੀ ਰਹੇ।
ਹਰੀਜਨਾਂ ਦਾ ਥਾਂ ਹੈ।
ਜਿਹੜਾ ਉੱਥੇ ਮਤਲਬ ਇੱਕ ਮਤਲਬ ਮੁੱਦਾ ਹੈ ਵੀ ਸੜਕ ਦੇ ਲਵੇ ਉਹ 10 ਫੁੱਟ ਜਾਂ 15 ਫੁੱਟ ਛੱਡਣਾ ਹੈ, ਉਹ ਛੱਡ ਸਕਦੇ ਹੋ, ਉਹ ਸਾਨੂੰ ਜ਼ਰੂਰਤ ਹੈ। ਬਾਕੀ ਜਗ੍ਹਾ ਸਾਰੀ ਸਾਨੂੰ ਰੂੜੀਆਂ ਵਾਸਤੇ ਹੀ ਦਿੱਤੀ ਜਾਵੇ, ਉੱਥੇ ਕੋਈ ਹੋਰ ਚੀਜ਼ ਉਹ ਜਗ੍ਹਾ ਹੀ ਨਹੀਂ। ਗੱਲ ਤਾਂ ਉਹੀ ਹੈ ਵੀ ਸਾਨੂੰ ਕਿੱਥੇ ਭੇਜੂ ਤੇ ਉਹ ਜਿਹੜੀਆਂ ਉਹ ਚੀਜ਼ਾਂ ਨੇ ਉਹ ਹਾਂ ਉੱਥੇ ਹਾਂ ਉਹ ਛੱਡ ਸਕਦੇ, ਉਹ ਛੱਡ ਸਕਦੇ ਆ ਵੀ ਬਾਕੀ ਜਗ੍ਹਾ ਜਿੰਨੀ ਵੀ ਹੈ ਵੀ ਜਿਹੜਾ ਕੋਈ ਇਹਨੇ ਨਰੇਗਾ ਆ ਦੂਆ ਬਣਾਉਣਾ ਬੱਚਿਆਂ ਵਾਲਾ, ਉਹ ਆਪਦੇ ਬਾਰ ਚ ਬਣਾਵੇ ਉੱਥੇ।
ਫਰੰਟ ਛੱਡ
ਹੁਣ ਉਹ ਕਿੰਨੀ ਜਗ੍ਹਾ 'ਚ ਬਣੂਗਾ ਆਂਗਣਵਾੜੀ ਸੈਂਟਰ ਫਿਰ?
ਉਹ ਇਹਨਾਂ ਨੂੰ ਪਤਾ ਹੋਊਗਾ, ਉੱਥੇ ਇਹਦੇ ਬਾਰ ਚ ਅੱਧਾ ਕਿੱਲਾ ਪਿਆ ਹੋਣਾ, ਉੱਥੇ ਉਹ ਬਣ ਜੂਗਾ, ਫੇਰ ਉੱਥੇ ਬਣ ਜੂਗਾ ਜੀ।
ਮੈਂ ਤਾਂ ਬਾਰ-ਬਾਰ ਸਾਡੇ ਮੈਂਬਰਾਂ ਨੂੰ ਇਹ ਕਹੂੰਗਾ ਵੀ ਯਾਰ ਕੀ ਤੁਸੀਂ ਸਾਡੇ ਆ ਲੋਕਾਂ ਖਾਤਰ ਕਾਹਦੇ ਵਾਸਤੇ ਲੁਕੇ ਹੋ ਤੁਸੀਂ? ਤੁਸੀਂ ਆਪਦੀ ਦਲੀਲ ਨਾਲ ਤਾਂ ਆ ਕੇ ਗੱਲ ਕਰੋ ਕਿ ਨਾ।
ਇਹ ਤਾਂ ਬਹੁਤ ਵੱਡੀ ਮਾੜੀ ਗੱਲ ਹੈ, ਜਦੋਂ ਤੁਸੀਂ ਪੈਲੀਆਂ 'ਚ ਹੀ ਲੁੱਕ ਗਏ, ਫਿਰ ਤੁਸੀਂ ਮਤਲਬ ਉਦੋਂ ਬਾਅਦ ਅਸੀਂ ਨੇ ਕਿ ਲੋਕਾਂ ਨੇ ਫੋੜੇ ਦੇ ਲਾਉਣੇ ਤੁਸੀਂ? ਜੇ ਤੁਸੀਂ ਕਰਾਉਣ ਤੇ ਰਾਜੀ ਹੋ, ਤੁਸੀਂ ਲੋਕਾਂ 'ਚ ਆ ਕੇ ਕਹੋ ਵੀ ਅਸੀਂ ਕਰਾ ਕੇ ਰਾਜੀ ਹਾਂ ਭਾਈ। ਇਹਨਾਂ ਨੂੰ ਤਾਂ ਕਲੀਅਰ ਕਰੋ ਕੋਈ ਗੱਲ ਜਾ ਆ ਕੇ ਮੇਰਾ ਨਾ। ਇਹ ਕੋਈ ਪੰਚਾਇਤਾਂ ਵਾਲੀ ਗੱਲ ਹੋਈ ਹੈਗੀ? ਇਹ ਤਾਂ ਲੋਕ ਕਹਿ ਰਹੇ ਨੇ, ਮੈਂ ਨਹੀਂ ਕਹਿ ਰਿਹਾ ਇਕੱਲਾ ਵੀ ਉਹ ਕਿਉਂ ਨਹੀਂ ਆ ਰਹੇ। ਮੈਂ ਤਾਂ ਤੁਹਾਨੂੰ ਇੱਕ ਸੁਨੇਹਾ ਦੇ ਰਿਹਾ ਭਾਈ ਮੈਂਬਰੋ, ਚਾਰੇ ਮੈਂਬਰਾਂ ਨੂੰ ਮੈਂ ਬੇਨਤੀ ਕਰਦਾ ਹੱਥ ਬੰਨ੍ਹ ਕੇ ਵੀ ਆ ਲੋਕਾਂ ਦੇ ਵਿੱਚ ਜੇ ਸੁਣ ਲਵੇ ਅੱਜ ਨਹੀਂ ਆਇਆ ਤਾਂ ਆਪਦੀ ਰਾਏ ਕਰਕੇ ਤਾਂ ਤੜਕੇ ਦਾ ਰੱਖ ਲਓ ਇਕੱਠ। ਇਹ ਨਾ ਕੰਮ ਕਰੋ, ਲੁਕੋ ਨਾ ਲੋਕਾਂ ਤੋਂ। ਜੇ ਤੁਹਾਨੂੰ ਵੋਟਾਂ ਨਹੀਂ ਪਾਈਆਂ ਲੋਕਾਂ ਨੇ, ਫੇਰ ਦੱਸੋ ਤੁਸੀਂ ਕਿਉਂ ਨਹੀਂ ਆ ਰਹੇ ਲੋਕਾਂ ਦੇ ਵਿੱਚ? ਆਪਦੀ ਗੱਲ ਤਾਂ ਰੱਖੋ। ਹਾਂਜੀ, ਹੁਣ ਘੱਟੋ ਘੱਟ 10 ਵਾਰੀ ਫੋਨ ਕਰਤੇ, ਕਈ ਦੇ ਤਾਂ ਘਰੇ ਵੀ ਜਾ ਕੇ ਆਏ ਨੇ। ਇਹ ਤਾਂ ਮਾੜੀ ਗੱਲ ਹੈ ਬਹੁਤ ਜ਼ਿਆਦੇ। ਫਿਰ ਕੱਲ ਨੂੰ ਫਿਰ ਅਗਲਾ ਕਹਿੰਦਾ ਵੀ ਫਲਾਣਾ ਇਮਕਾ ਧਮਕਾ, ਜਿਹੜੇ ਬਿਨਾਂ ਜਿੱਤੇ ਮੈਂਬਰ ਖੜੇ ਹੋਏ ਤੇ ਉਹ ਉਰੇ ਆ ਕੇ ਖੜੇ ਨੇ ਵਿੱਚ, ਵੀ ਹੁਣ ਸਾਨੂੰ 5 ਸਾਲ ਲੋੜ ਨਹੀਂ, ਵੀ ਹੁਣ ਬਸ ਅਸੀਂ ਨੇ ਇਹਨਾਂ ਤੋਂ ਕੀ ਲੈਣਾ ਲੋਕਾਂ ਤੋਂ। ਇਹਨਾਂ ਨੂੰ ਕਿਹੜਾ ਪਤਾ ਨਹੀਂ ਹੈਗਾ ਵੀ ਉਹ ਕਿੰਨੇ ਚਿਰ ਦੀ ਜਗ੍ਹਾ ਹੈ, ਇਹਨਾਂ ਦੇ ਪਿਓ ਦਾਦਿਆਂ ਨੇ ਕਿੰਨਾ ਚਿਰ ਹੋ ਗਿਆ ਉਹ ਕਰਦਿਆਂ ਨੂੰ। ਕੀ ਅੱਜ ਹੀ ਮੁਸ਼ਕ ਆਉਣ ਲੱਗ ਗਈ ਸਾਡੇ ਲੋਕਾਂ ਚੋਂ ਇਹਨਾਂ ਨੂੰ? ਜੇ 4 ਰੁਪਏ ਆ ਗਏ ਸਾਡੇ ਲਵੇ ਕਿਸੇ ਲਵੇ, ਕੀ ਫਿਰ ਆਹ ਸਾਡੇ ਲੋਕਾਂ ਚੋਂ ਮੁਸ਼ਕ ਆਉਣ ਲੱਗ ਗਈ ਯਾਰ? ਇਹਨਾਂ ਨੂੰ ਮਾੜੀ ਮੋਟੀ ਯਾਰ ਸੰਗ ਚਾਹੀਦੀ ਹੈ। ਇਹ ਨਹੀਂ ਚਾਹੀਦਾ ਹੁੰਦਾ ਵੀ ਸਾਡੇ ਲੋਕਾਂ ਨੂੰ ਇਹ ਖਤਮ ਕਰ ਦਿਓ ਤੁਸੀਂ। ਬਾਕੀ ਰਹੀ ਗੱਲ ਥਾਂ ਦੀ, ਮੈਂ ਫੇਰ ਬੇਨਤੀ ਕਰਦਾ ਹੱਥ ਬੰਨ੍ਹ ਕੇ ਸਰਪੰਚ ਸਾਹਿਬ ਨੂੰ ਵੀ ਭਾਈ ਸਰਪੰਚ ਸਾਹਿਬ, ਇਸ ਗੱਲ ਨੂੰ ਤੁਸੀਂ ਇਹ ਜਿੱਦ ਬਹਿਸ ਨੂੰ ਛੱਡ ਦਿਓ। ਇਹ 200 ਸਾਲ ਦਾ ਉਰੇ ਮਤਲਬ ਗਰੀਬਾਂ ਦਾ ਥਾਂ ਹੈ, ਗਰੀਬ ਕਿੱਧਰ ਜਾਣਗੇ ਇਹ ਵਿਚਾਰੇ? ਜਿਹੜਾ ਤੁਸੀਂ ਪਿੱਛੇ ਕਹਿੰਦੇ ਹੋ, ਸਾਨੂੰ ਲਿਖਤੀ ਰੂਪ 'ਚ ਦੇ ਦਿਓ, ਤੁਸੀਂ ਦਿਓ ਲਿਖਤੀ ਰੂਪ 'ਚ, ਅਸੀਂ ਪਿੱਛੇ ਕਰਾ ਦਿੰਦੇ ਇਹਨਾਂ ਨੂੰ। ਅਸੀਂ ਆਪ ਆਪ ਛੱਡ ਦਿੰਦੇ ਆ ਪਰਾਂ। ਤੂੰ ਆਪ ਸਾਰੇ ਨੂੰ ਸਾਫ਼ ਕਰਕੇ ਇਹਨਾਂ ਨੂੰ ਜਿੰਨਾ ਵਿਸਵਾ ਵਿਸਵਾ ਆਉਂਦਾ ਹੈ, ਅੱਧਾ ਅੱਧਾ ਵਿਸਵਾ ਆਉਂਦਾ, ਚਾਹੇ ਕਰਮ ਕਰਮ ਆਉਂਦਾ ਹੈ, ਸਾਰੇ ਵਿਹੜੇ ਨੂੰ ਦੇ ਦੇ। ਤੇਰੀ ਕਿੱਡੀ ਵੱਡੀ ਸ਼ਾਬਾਸ਼ ਇਹ ਹੋਊਗੀ। ਪਰ ਜਿਹੜੀ ਆਹ ਗੱਲ ਕਰ ਰਹੇ ਹੋ, ਇਹ ਮਾੜੀ ਗੱਲ ਹੈ। ਹੋਰ ਬਥੇਰੇ ਥਾਂ ਪਏ ਨੇ ਮਤਲਬ ਆਂਗਣਵਾੜੀਆਂ ਬਣਾਉਣ ਨੂੰ, ਪੂਰੀ ਆਂਗਣਵਾੜੀ ਜ਼ਿਆਦੇ ਬਣੂਗੀ। ਅਖੀਰ 'ਚ ਅਸੀਂ ਬੇਨਤੀ ਕਰਦੇ ਹਾਂ ਭਾਈ, ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਨੇ ਜਾਂ ਕਿਸਾਨ ਜਥੇਬੰਦੀਆਂ ਨੇ ਜਾਂ ਮਜ਼ਦੂਰ ਜਥੇਬੰਦੀਆਂ ਨੇ, ਉਹ ਆ ਕੇ ਸਾਡੇ ਰੌਲੇ ਦੇ ਵਿੱਚ ਸਾਡਾ ਇੱਕ ਪਾਸਾ ਕਰਾਉਣ ਕਿ ਇਹ ਲੋਕ ਸੰਘਰਸ਼ ਵੀ ਵੱਡਾ ਲੀਕਣਗੇ। ਆਹ ਦੇਖ ਲਓ ਆ ਕੇ ਆਲੇ ਦੁਆਲੇ ਤੁਸੀਂ ਆਪ ਹੀ, ਆਹ ਦੱਸ ਦੂ ਤੁਹਾਨੂੰ ਚੈਨਲ ਵਾਲਾ ਜਾਂ ਇਹਦੇ ਵਿੱਚ ਤੁਹਾਨੂੰ ਆਪ ਹੀ ਪਤਾ ਲੱਗ ਜਾਊਗਾ। ਉਹ ਕੱਲ ਧਾਨ ਪਟੱਕੇ ਦੀ ਮਤਲਬ ਇੱਕ ਮੈਂ ਹੋਰ ਬੇਨਤੀ ਕਰਦਾ ਹੱਥ ਬੰਨ੍ਹ ਕੇ ਸਰਪੰਚ ਨੂੰ ਵੀ ਭਾਈ ਜਿਹੜੇ ਮਤਲਬ ਬਿਨਾਂ ਮੈਂਬਰਾਂ ਤੋਂ, ਬਿਨਾਂ ਪੰਚਾਇਤ ਤੋਂ ਲੋਕ ਆਉਂਦੇ ਨੇ, ਉਹ ਸਾਡੇ ਤੇ ਆ ਕੇ ਕੀ ਕਰਦੇ ਨੇ? ਕੀ ਅਸੀਂ ਕੋਈ ਗੁੰਡੇ ਆ ਵੀ ਲੜਾਈ ਕਰਾਂਗੇ ਅਸੀਂ?
ਉਹਨਾਂ ਦਾ ਹੱਕ ਨਹੀਂ ਹੈ ਜਿਹੜੇ ਕੋਈ ਦੂਏ ਬੰਦੇ ਆ ਕੇ ਇੱਥੇ ਮਤਲਬ ਸਾਡੇ ਇੱਥੇ ਲੜਾਈ ਕਰਾਉਣ ਤੇ ਤਿਆਰ ਰਹਿੰਦੇ ਨੇ। ਉਹ ਨਹੀਂ ਲੜਾਈ। ਬਾਕੀ ਸਾਨੂੰ ਟਾਈਮ ਦਿੱਤਾ ਜਾਵੇ 4 ਦਿਨਾਂ ਦਾ, ਉੱਥੇ ਉਦੋਂ ਪਹਿਲਾਂ ਕੋਈ ਜੀਬੀਸੀ ਨਾ ਆਵੇ। ਅਸੀਂ ਬਹਿ ਕੇ ਗੱਲ ਕਰਨ ਨੂੰ ਤਿਆਰ ਹਾਂ, ਜਦੋਂ ਮਰਜ਼ੀ ਸਾਨੂੰ ਸਰਪੰਚ ਬਿਠਾਵੇ, ਸਾਡੇ ਮੈਂਬਰ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।